ਹਾਂਜੀ, ਜਿਹੜਾ ਅੱਜ ਕੋਠਾ ਸਾਹਿਬ ਮੇਲੇ ਤੇ ਆਪਾਂ ਖੂਨ ਕੈਂਪ ਲਾਇਆ, ਇਹਦੇ ਬਾਰੇ ਦੱਸੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਸਾਲਾਨਾ ਜੋੜ ਮੇਲਾ, ਕੋਠਾ ਸਾਹਿਬ ਵੱਲਾ ਦੇ ਜੋ ਸਾਲਾਨਾ ਜੋੜ ਮੇਲਾ ਹੈ, ਉਹਦੇ ਸੰਬੰਧ ਦੇ ਵਿੱਚ ਜੋ ਪਿੰਡ ਦੇ ਨੌਜਵਾਨ ਨੇ, ਉਹਨਾਂ ਦਾ ਇੱਕ ਉਪਰਾਲਾ ਹੈ, ਜਿਹਦੇ ਤਹਿਤ ਉਹਨਾਂ ਨੇ ਖੂਨਦਾਨ ਦਾ ਕੈਂਪ ਜਿਹੜਾ ਹੈ, ਉਹ ਲਗਾਤਾਰ ਤੀਜੀ ਵਾਰੀ ਲਗਾਉਣ ਦੀ ਜਿਹੜੀ ਹੈ ਆਪਣਾ ਕੋਸ਼ਿਸ਼ ਕੀਤੀ ਹੈ। ਸੋ ਇਹਦੇ ਵਿੱਚ ਸਾਡੇ ਜਿਹੜੇ ਮੇਰੇ ਵੱਡੇ ਵੀਰ ਨੇ ਨਾਨਕ ਸਿੰਘ ਵੱਲਾ ਤੇ ਸੁਖਜਿੰਦਰ ਸਿੰਘ ਸੋਨੂ, ਜਿਨ੍ਹਾਂ ਦੀ ਪਹਿਲ ਕਦਮੀ ਦੇ ਆਧਾਰ ਤੇ ਇਹ ਜਿਹੜਾ ਉਪਰਾਲਾ ਹੈ, ਇਹ ਸੰਗਤ ਦੀ ਸਹਿਯੋਗ ਦੇ ਨਾਲ ਕੀਤਾ ਗਿਆ ਹੈ।
ਕਿਹੜੀ ਸੁਸਾਇਟੀ ਵੱਲੋਂ? ਸੁਸਾਇਟੀ ਵੱਲੋਂ?
ਇਹ ਜੀ KVI society ਹੈ, ਜਿਹਨੂੰ ਆਪਣਾ Knowledge Villa Integrated Education and Society Blood Camp ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਸੋ ਉਹਨਾਂ ਦੇ ਟਾਈ ਅਪ ਦੇ ਨਾਲ ਇਹ ਉਪਰਾਲਾ ਕੀਤਾ ਗਿਆ ਹੈ।
ਕਿੰਨੇ ਲੋਕਾਂ ਨੇ ਹੁਣ ਤੱਕ ਖੂਨਦਾਨ ਕੀਤਾ ਅੱਜ?
ਇਹ ਜੀ ਹੁਣ ਤੱਕ ਸੰਗਤ ਦਾ ਜਿਹੜਾ ਸਹਿਯੋਗ ਹੈ, ਸਾਨੂੰ 30 ਜਿਹੜੇ ਵਿਅਕਤੀ ਹੈ, ਉਹਨਾਂ ਨੇ ਮਤਲਬ ਖੂਨਦਾਨ ਜਿਹੜਾ ਹੈ ਉਹ ਕੀਤਾ।